ਸਰਕਾਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਸਾਨੂੰ ਵੀ ਬਹੁਤ ਬਹੁਤ ਵਧਾਈਆਂ, ਅਸੀਂ ਮਾਂ ਪਿਓ ਆ। ਬਾਕੀ ਜਿਨ੍ਹਾਂ ਨੇ ਇੱਥੇ ਤੱਕ ਲਿਆਂਦਾ ਵਾ ਸਰਕਾਰਾਂ ਨੇ, ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦੀਆਂ ਵਧਾਈਆਂ।
ਬਿਲਕੁਲ, ਤੁਸੀਂ ਇਸ ਵੇਲੇ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਔਰ ਇਹ ਪਹਿਲਾਂ ਤੁਹਾਨੂੰ ਨੀਲੀ ਜਿਹੜੀ ਜਰਸੀ ਦਿਖਾ ਰਹੇ ਹਾਂ, ਨੀਲੀ ਜਰਸੀ ਹੈ ਮਨਪ੍ਰੀਤ ਦੀ। ਅਸੀਂ ਇਸ ਸਮੇਂ manpreet singh ਦੇ ਘਰ ਮੌਜੂਦ ਹੈ ਔਰ ਦੇਖ ਸਕਦੇ ਹੋ ਪੂਰੀ ਫੈਮਿਲੀ ਦਾ ਇੱਥੇ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ ਹੈ ਔਰ ਮਨਪ੍ਰੀਤ ਦੇ ਮਾਤਾ, ਉਹਨਾਂ ਦੇ ਬ੍ਰਦਰ ਔਰ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਸਾਰੇ ਹੀ ਇੱਥੇ ਮੌਜੂਦ ਨੇ ਔਰ ਹਾਕੀ ਫੜੀ ਹੋਈ ਹੈ। ਹਾਕੀ ਦੇ ਨਾਲ ਉਹਨਾਂ ਦੀ ਮਾਤਾ ਪੂਰੀ ਤਰ੍ਹਾਂ ਵਿਕਟਰੀ ਬਣਾਏ ਹੋਏ ਨੇ ਕਿ ਦਿਖਾ ਦਿੱਤਾ ਹੈ ਕਿ ਭਾਰਤੀ ਟੀਮ ਨੇ ਕਿ ਉਹ ਵੀ ਕਿਸੇ ਤੋਂ ਪਿੱਛੇ ਨਹੀਂ ਰਹਿਣ ਵਾਲੀ, ਕਿਉਂਕਿ ਇਸ ਵਾਰ ਫੇਰ ਉਸਨੇ ਜਿਹੜਾ ਅਵਨੀ ਦੁਬਾਰਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਹਿ ਰਹੇ ਨੇ ਚੱਕ ਦੇ ਇੰਡੀਆ। ਬਿਲਕੁਲ ਇੰਡੀਆ ਨੇ ਜਿਹੜਾ ਇਸ ਮੈਚ ਨੂੰ ਜਿੱਤ ਕੇ ਸਾਬਿਤ ਕਰ ਦਿੱਤਾ ਹੈ ਕਿ ਭਾਰਤੀ hockey team ਕਿਸੇ ਤੋਂ ਵੀ ਪਿੱਛੇ ਰਹਿਣ ਵਾਲੀ ਨਹੀਂ ਹੈ। ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਆਉਣਾ ਸ਼ੁਰੂ ਹੈ ਇੱਥੇ ਔਰ ਲੋਕ ਆ ਕੇ ਵੀ ਮੁਬਾਰਕ ਦਿੰਦੇ ਪਏ ਨੇ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ manpreet singh ਦੇ ਘਰ ਦੀਆਂ। ਬਿਲਕੁਲ ਇਸ ਸਮੇਂ manpreet singh ਦੇ ਘਰ ਹੈ, ਅਸੀਂ ਉਹਨਾਂ ਦੀ ਮਾਂ- ਮਾਤਾ ਨਾਲ ਗੱਲ ਕਰਾਂਗੇ। ਅਹ ਮਾਤਾ ਜੀ, ਇੱਕ ਵਾਰ ਫਿਰ ਤੋਂ ਜਿਹੜਾ ਭਾਰਤੀ ਟੀਮ ਨੇ ਇਤਿਹਾਸ ਰਚਿਆ, ਲਗਾਤਾਰ ਜਿਹੜਾ ਦੂਸਰੇ ਓਲੰਪਿਕ ਦੇ ਵਿੱਚ ਵੀ ਜਿਹੜਾ ਬ੍ਰੌਂਜ਼ ਮੈਡਲ ਜਿੱਤਿਆ ਹੈ।
ਬਹੁਤ ਖੁਸ਼ੀ ਵਾਲੀ ਗੱਲ ਆ ਅੱਜ ਤੇ ਵਧਾਈਆਂ ਵਾਲੀ ਗੱਲ ਆ। ਅੱਜ ਬੱਚਿਆਂ ਨੇ ਦੂਜੀ ਵਾਰ ਬਰਾਊਨ ਮੈਡਲ ਜਿੱਤਿਆ ਤੇ ਸਾਡੇ ਸਰਕਾਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਸਾਨੂੰ ਵੀ ਬਹੁਤ ਬਹੁਤ ਵਧਾਈਆਂ, ਅਸੀਂ ਮਾਂ ਪਿਓ ਆ। ਬਾਕੀ ਜਿਨ੍ਹਾਂ ਨੇ ਇੱਥੇ ਤੱਕ ਲਿਆਂਦਾ ਵਾ ਸਰਕਾਰਾਂ ਨੇ, ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦੀਆਂ ਵਧਾਈਆਂ।
ਬਿਲਕੁਲ, ਅ, ਪਿਛਲੇ ਮੈਚ ਵੀ ਦੇਖਿਆ ਸੀਗਾ ਕਿਉਂਕਿ ਸਾਡੀ ਟੀਮ ਵੀ ਇੱਥੇ ਸੀ, ਅਸੀਂ ਵੀ ਇੱਥੇ ਮੌਜੂਦ ਸੀਗੇ ਤੇ ਉਸ ਸਮੇਂ ਜਿਹੜਾ ਗੋਲਡ ਨੂੰ ਲੈ ਕੇ ਜਿਹੜਾ ਮੈਚ ਹੋ ਰਿਹਾ ਹੈ ਫਾਈਨਲ ਦਾ, ਸੈਮੀ ਫਾਈਨਲ ਦੇ ਵਿੱਚ ਭਾਰਤੀ hockey team ਹਾਰ ਗਈ ਸੀ, ਕਿਤੇ ਨਾ ਕਿਤੇ ਮਾਯੂਸ ਵੀ ਨਜ਼ਰ ਆਏ ਸੀ ਚਿਹਰੇ, ਪਰ ਅੱਜ ਉਹ ਚਿਹਰੇ ਜਿਹੜੇ ਖਿਲੇ ਵੀ ਨਜ਼ਰ ਆ ਰਹੇ ਨੇ। ਦੱਸ ਸਕਦੇ ਹੋ ਕਿ ਕਿਵੇਂ ਦਾ ਲੱਗ ਰਿਹਾ ਹੈਗਾ, ਕਿਉਂਕਿ ਬਹੁਤ ਉਮੀਦ ਸੀਗੀ ਬ੍ਰੌਂਜ਼ ਮੈਡਲ ਨੂੰ ਲੈ ਕੇ?
ਕੋਈ ਗੱਲ ਨਹੀਂ ਹੈ, ਜੇ ਉਹ ਵੀ ਜਿੱਤਣ ਆਏ ਆ, ਆਪਾਂ ਕੀ ਕਹਿ ਸਕਦੇ ਹਾਂ। ਕਿਸਮਤ ਹੁੰਦੀ ਆ, ਕੋਈ ਕੋਈ ਦਿਨ ਲੱਕੀ ਹੁੰਦਾ ਵਾ। ਅੱਜ ਸਾਡਾ ਲੱਕੀ ਸੀ, ਅਸੀਂ ਜਿੱਤ ਗਏ। ਉਦਣ ਸਾਡਾ ਨਹੀਂ ਸੀ ਲੱਕੀ, ਅਸੀਂ ਨਹੀਂ ਜਿੱਤੇ। ਕੋਈ ਏਡੀ ਮਨ ਤੇ ਰੱਖਣਾ ਨਹੀਂ ਗਾ। ਬੱਚਿਆਂ ਨੂੰ ਵੀ ਇਹੀ ਕਵਾਂਗੇ ਵੀ ਤੰਦਰੁਸਤੀ ਰਵੇ, ਅਗਲੀ ਵਾਰ ਗੋਲਡ ਮੈਡਲ ਲੈ ਲਿਓ।
ਅ, ਕ- ਅ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿਉਂਕਿ ਇਸ ਵਾਰ ਜਿਹੜਾ ਟੀਮ ਦੇ ਵੀ ਪੂਰੀ ਤਰ੍ਹਾਂ ਜਿਹੜੀ ਤਿਆਰੀ ਸੀਗੀ, ਅ, ਬੇਸ਼ੱਕ ਦੂਸਰੀ ਵਿਰੋਧੀ ਟੀਮ ਵੱਲੋਂ ਵੀ ਲਗਾਤਾਰ ਅਟੈਕ ਕੀਤੇ ਜਾ ਰਹੇ ਸੀਗੇ, ਲੇਕਿਨ ਜਿਹੜਾ ਭਾਰਤੀ ਟੀਮ ਦੂਸਰਾ ਜਿਹੜਾ ਹਾਫ ਦੇ ਵਿੱਚ ਦੂਸਰਾ ਗੋਲ ਕਰਨ ਦੇ ਬਾਅਦ ਜਿਹੜੀ ਮਜ਼ਬੂਤ ਸਥਿਤੀ ਚ ਆਈ ਸੀ।
ਬਹੁਤ ਜ਼ਿਆਦਾ ਬੱਚੇ ਬਹੁਤ ਵਧੀਆ ਖੇਡੇ ਆ, ਬਹੁਤ ਜ਼ਿਆਦਾ ਵਧੀਆ ਖੇਡੇ ਆ ਤੇ ਉਹਨਾਂ ਦੀ ਵਧੀਆ ਖੇਡਣ ਦਾ ਉਹਨਾਂ ਨੂੰ ਮੁੱਲ ਮਿਲ ਗਿਆ, ਉਹ ਜਿੱਤ ਗਏ ਤੇ ਬਹੁਤ ਵਧੀਆ ਹੋਇਆ ਤੇ ਤਰੱਕੀਆਂ ਕਰਨ ਸਾਰੇ। ਮਾਵਾਂ ਦੇ ਪੁੱਤ, ਮਾਵਾਂ ਅਰਦਾਸਾਂ ਕਰਦੀਆਂ ਆਪਣੇ ਗੁਰੂ ਪੀਰਾਂ ਨੂੰ ਧਿਆਉਂਦੇ ਸਾਰੇ। ਇਹੀ ਆਸ ਆ ਕਿ ਬੱਚੇ ਜਿੱਤ ਕੇ ਹੁਣ ਘਰ ਆਉਣ।
ਔਰ ਤੁਹਾਡਾ ਫੇਵਰੇਟ ਪਲੇਅਰ ਕਿਹੜਾ, ਇਹ ਪਹਿਲਾਂ ਦੱਸੋ।
ਮੇਰਾ ਸ਼੍ਰੀਜੇਸ਼।
ਤੇ ਸ਼੍ਰੀਜੇਸ਼ ਨੇ ਅੱਜ ਕਿਵੇਂ ਦੇ ਗੋਲ ਬਚਾਏ, ਇਹ ਦੱਸੋ।
ਸ਼੍ਰੀਜੇਸ਼ ਮੇਰੇ ਪੋਤਾ ਸ਼ੇਰ ਆ, ਸ਼ੇਰ ਬੱਚਾ ਹੈ ਉਹ ਮਾਂ ਦਾ, ਤੇ ਬਹੁਤ ਵਧੀਆ, ਮੈਨੂੰ ਮਾਣ ਆ, ਫਖਰ ਮਹਿਸੂਸ ਹੁੰਦਾ ਉੱਤੇ।
ਪਰ ਲੇਕਿਨ ਅਸੀਂ ਦੇਖਿਆ ਜਦੋਂ ਪੈਨਲਟੀ ਕਾਰਨਰ ਮਿਲਿਆ ਸੀਗਾ ਤੇ ਇੱਕ ਪਾਸੇ ਸਾਡੇ ਮਨਪ੍ਰੀਤ ਜਿਹੜੇ ਅ, ਸਾਬਕਾ ਕਪਤਾਨ ਔਰ ਇੱਕ ਪਾਸੇ ਕਪਤਾਨ, ਇੱਕ ਪਾਸੇ ਸਾਬਕਾ ਕਪਤਾਨ ਗੋਲ ਅ, ਬਾਲ ਨੂੰ ਰੋਕਦੇ ਨੇ ਤੇ ਕਪਤਾਨ ਸਾਹਿਬ ਗੋਲ ਕਰਦੇ ਨੇ, ਕਿਤੇ ਨਾ ਕਿਤੇ ਜੋੜੀ ਜਿਹੜੀ ਹੈ ਇਸ ਵਾਰ ਪ੍ਰਭਾਵ ਪਾਉਂਦੀ ਨਜ਼ਰ ਆਈ।
ਦੇਖੋ, ਹਰਮਨ ਤੇ ਮਨਪ੍ਰੀਤ ਔਰ ਸਾਰੇ ਜਿਹੜੇ ਆ ਵਧੀਆ ਪਲੇਅਰ ਆ। ਜਿੰਨੀ ਟੀਮ ਖੇਲਦੀ ਆ, ਇੱਕ ਜੁੱਟ ਹੋ ਕੇ ਖੇਲਦੀ ਆ, ਬਹੁਤ ਵਧੀਆ ਖੇਡਦੀ ਆ। ਉਹਨਾਂ ਦਾ ਡਿਫੈਂਸ ਬਹੁਤ ਵਧੀਆ ਤੇ ਇਦਾਂ ਹੀ ਉਹਨਾਂ ਨੂੰ ਖੇਲਣਾ ਚਾਹੀਦਾ, ਇਦਾਂ ਹੀ ਅੱਗੇ ਮੈਚ ਆਉਣ ਵਾਲੇ ਆ, ਇਦਾਂ ਹੀ ਉਹ ਖੇਡਣ ਤੇ ਬਹੁਤ ਵਧੀਆ ਗੱਲ ਹੈ।
ਬਿਲਕੁਲ, ਉਹਨਾਂ ਦੇ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ। ਅ, ਭਾਜੀ, ਅੱਜ ਦਾ ਜਿਵੇਂ ਖੇਲ ਹੋਇਆ ਸੀਗਾ, ਕੀ ਉਮੀਦ ਲਗਾ ਕੇ ਬੈਠੇ ਹੋਏ? ਕਿਉਂਕਿ ਤੁਹਾਡੇ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ ਪਰ ਨਹੀਂ ਤੁਹਾਡੇ ਨਾਲ ਗੱਲਬਾਤ ਹੋ ਪਾਈ।
ਨਹੀਂ, ਦੇਖੋ, ਸਾਡੇ ਜੋ ਪਲੇਅਰ ਆ ਨਾ, ਮਨਪ੍ਰੀਤ ਲਾ ਲਓ, ਹਰਮਨ ਲਾ ਲਓ, ਇਹਨਾਂ ਦਾ ਬਹੁਤ ਹੀ ਇੱਕ ਦੂਜੇ ਦਾ ਐਕਸਪੀਰੀਅੰਸ ਤੇ ਯੰਗ ਪਲੇਅਰਾਂ ਦਾ ਯਾਨੀ ਕਿ ਕੰਬੀਨੇਸ਼ਨ ਸੀ ਐਤਕੀ ਟੀਮ ਦੇ ਵਿੱਚ, ਤੇ ਬਹੁਤ ਵਧੀਆ ਇਹਨਾਂ ਨੇ ਡਿਫੈਂਡਿੰਗ ਹਾਕੀ ਔਰ ਅਟੈਕਿੰਗ ਹਾਕੀ ਖੇਡੀ ਔਰ ਵਧੀਆ ਮੈਚ ਜਿੱਤ ਕੇ ਇਹਨਾਂ ਨੇ ਬ੍ਰੌਂਜ਼ ਮੈਡਲ ਲਿਆਂਦਾ ਜੀ।
ਪਰ ਅ, ਕਿਤੇ ਨਾ ਕਿਤੇ ਜਦੋਂ ਪਹਿਲਾ ਗੋਲ ਜਿਹੜਾ ਸਪੇਨ ਵੱਲੋਂ ਕੀਤਾ ਜਾਂਦਾ ਹੈਗਾ, ਠੀਕ ਹੈ, ਫਿਰ ਭਾਰਤੀ hockey team ਵੀ ਕਰਦੀ ਹੈ, ਫਿਰ ਸੈਕਿੰਡ ਹਾਫ 'ਚ ਵੀ ਭਾਰਤੀ hockey team ਗੋਲ ਕਰ ਜਾਂਦੀ, ਲੱਗ ਗਿਆ ਸੀਗਾ ਕਿ ਹੁਣ ਜਿਹੜਾ ਭਾਰਤ ਮੈਚ ਜਿੱਤ ਗਿਆ।
ਨਹੀਂ, ਦੇਖੋ, ਉਹੀ ਤੁਹਾਨੂੰ ਦੱਸਿਆ ਨਾ ਵੀ ਇਹਨਾਂ ਦਾ ਯੰਗ ਪਲੇਅਰਾਂ ਦਾ ਤਾਂ ਪੁਰਾਣੇ ਪਲੇਅਰਾਂ ਦਾ ਯਾਨੀ ਕਿ ਓਲਡ ਐਕਸਪੀਰੀਅੰਸ ਇਹਨਾਂ ਦਾ ਤਾਂ ਬਹੁਤ ਵਧੀਆ ਕੰਬੀਨੇਸ਼ਨ ਸੀ ਇਹਨਾਂ ਦੀ ਟੀਮ ਦਾ ਐਤਕੀ, ਔਰ ਇਹਨਾਂ ਦਾ ਡਿਫੈਂਡਿੰਗ, ਅਟੈਕਿੰਗ ਔਰ ਜਿਹੜਾ ਸੇਫਟੀ ਵਾਲਾ ਗ- ਜਿਹੜਾ ਗਰਾਊਂਡ ਦੇ ਵਿੱਚ ਸੀ ਨਾ, ਬਹੁਤ ਵਧੀਆ ਇਹਨਾਂ ਨੇ ਆਪਣਾ ਕੰਬੀਨੇਸ਼ਨ ਕਰਕੇ ਸੇਫ ਕਰਕੇ ਖੇਡਿਆ। ਇਹ ਇਹਨਾਂ ਨੂੰ ਮੈਚ ਜਿੱਤਿਆ ਆਪਣੀ ਮਿਹਨਤ ਨਾਲ। ਔਰ ਸ੍ਰੀਜੇਸ਼ ਦਾ ਸਾਰਿਆਂ ਨਾਲੋਂ ਵੱਡੀ ਗੱਲ, ਅਖੀਰਲਾ ਮੈਚ ਸੀ, ਅਸੀਂ ਚਾਹੁੰਦੇ ਸੀ ਵੀ ਇਹ ਬ੍ਰੌਂਜ਼ ਮੈਡਲ ਦੇ ਨਾਲ ਸ੍ਰੀਜੇਸ਼ ਆਪਣੀ ਲਾਈਫ ਦਾ ਜੋ ਇੰਡੀਆ ਦੀ ਟੀਮ 'ਚ ਆਪਣਾ ਸਫ਼ਰ ਆ ਉਹ ਸਮਾਪਤ ਕਰੇ।
ਅ, ਜੇ ਗੱਲ ਕੀਤੀ ਜਾਵੇ ਸਾਬਕਾ ਕੈਪਟਨ ਤੇ ਕੈਪਟਨ ਦੀ, ਕਿਉਂਕਿ ਇੱਕ ਪੂਰਬ ਸਰਪੰਚ ਤੇ ਇੱਕ ਸਰਪੰਚ ਸਾਹਿਬ, ਅੱਜ ਨਜ਼ਰ ਆਈ ਸਰਪੰਚ ਸਾਹਿਬ ਦੀ ਸਰਪੰਚੀ?
ਨਹੀਂ, ਜ਼ਰੂਰ ਨਜ਼ਰ ਆਈ ਜੀ। ਦੇਖੋ, ਉਹੀ ਗੱਲ, ਮਨਪ੍ਰੀਤ ਦਾ ਐਕਸਪੀਰੀਅੰਸ ਆਪਣੀ ਥਾਂ ਤੇ, ਹਰ ਹਰਮਨ ਜੋ ਇਸ ਵੇਲੇ ਸਾ- ਸਰਪੰਚ ਆ ਤੇ ਸਾਬਕਾ ਸਰਪੰਚ, ਦੋਨਾਂ ਦਾ ਐਕਸਪੀਰੀਅੰਸ, ਉਹਨਾਂ ਦਾ ਕੰਬੀਨੇਸ਼ਨ ਇਹ ਟੀਮ ਦੇ ਵਿੱਚ ਨ- ਨਜ਼ਰ ਵੀ ਆਇਆ ਔਰ ਇਹਨਾਂ ਦਾ ਟੀਮ ਨੂੰ ਪ੍ਰੋਫਿਟ ਵੀ ਹੋਇਆ ਜੀ।
ਬਿਲਕੁਲ, ਕੀ ਕਹਿਣਾ ਚਾਹੋਗੇ ਤੁਸੀਂ ਭਾਰਤੀ ਟੀਮ ਨੂੰ ਲੈ ਕੇ?
ਚਲੋ, ਉਹ ਭਾਰਤੀ hockey team ਤੇ ਸਾਨੂੰ ਬਹੁਤ ਜ਼ਿਆਦਾ ਗਰਵ ਹੈ ਕਿ ਅੱਜ ਉਹਨਾਂ ਨੇ ਸਾਨੂੰ ਇੰਨਾ ਵਧੀਆ ਇੱਕ ਬ੍ਰੌਂਜ਼ ਮੈਡਲ ਜਿਹੜਾ ਸਾਡੀ ਝੋਲੀ ਵਿੱਚ ਪਾ ਦਿੱਤਾ। ਸਾਨੂੰ ਆਪਣੇ ਬੱਚਿਆਂ ਤੇ ਵੀ ਮਾਣ ਆ, ਮਿੱਠਾਪੁਰ ਦੇ ਸਾਡੇ ਬੱਚੇ ਨੇ, ਉਹਨਾਂ ਦੇ ਉੱਤੇ ਮਾਣ ਆ ਤੇ ਸਾਰਿਆਂ ਨੂੰ ਅਸੀਂ ਪੂਰੇ ਦੇਸ਼ ਨੂੰ ਉਹਨਾਂ ਤੇ ਮਾਣ ਹੋਣਾ ਚਾਹੀਦਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਅਗਲੇ ਜਿੰਨੇ ਵੀ ਉਹਨਾਂ ਦੇ ਟੂਰਨਾਮੈਂਟ ਨੇ, ਬਹੁਤ ਹੀ ਵਧੀਆ ਇਸੇ ਹੀ ਜੋਸ਼ ਦੇ ਨਾਲ ਉਹ ਖੇਡਣ ਤੇ ਵਧੀਆ।
ਬਿਲਕੁਲ ਬਿਲਕੁਲ, ਹੋਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਅੱਜ ਦੇ ਮੈਚ ਜਿੱਤੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਸਾਰਿਆਂ ਨੂੰ, ਖਾਸ ਕਰ ਮਨਪ੍ਰੀਤ ਦੀ ਮੰਮੀ ਨੂੰ ਵੀ ਜ਼ਿਆਦਾ। ਮੈਂ ਉਹਨਾਂ ਦੇ ਘਰ ਆਈ ਹਾਂ, ਘਰ ਬੈਠੀ ਦੇਖਦੀ ਹਾਂ ਤੇ ਅਸੀਂ ਦੋਨੇ ਭੈਣਾਂ ਦੇਖਦੀਆਂ ਸੀ, ਮੈਚ ਪੂਰਾ ਦੇਖਿਆ ਸੀ। ਪਰ ਸਾਡਾ ਮਨ ਸੀਗਾ ਭਈ ਮਹਾਰਾਜ ਜਿੱਤ ਜਾਣ ਤੇ ਜਿੱਤ ਜਾਣ, ਮਹਾਰਾਜ ਅੱਗੇ ਅਰਦਾਸਾਂ ਕਰਦੀਆਂ ਸੀਗੀਆਂ ਤੇ ਸਾਡੀ ਝੋਲੀ ਖੈਰ ਪਾਇਆ।
ਬਿਲਕੁਲ ਬਿਲਕੁਲ, ਇੱਕ ਵਾਰ ਫਿਰ ਤੋਂ ਜਿਹੜਾ ਮਨਪ੍ਰੀਤ ਦੀ ਫੈਮਿਲੀ ਤੁਹਾਨੂੰ ਦਿਖਾ ਦਈਏ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਇਸ ਸਮੇਂ ਘਰ ਪੁੱਜੇ ਹੋਏ ਨੇ ਤੇ ਉਹਨਾਂ ਦੇ ਜਿਹੜੇ ਮਾਤਾ ਜੀ ਨੇ ਉਹ ਇੱਥੇ ਜ਼ਰੂਰ ਇੱਕ ਚਿਹਰੇ ਤੇ ਮੁਸਕਰਾਹਟ ਲੈ ਕੇ ਜਿਹੜਾ ਅੱਜ ਬੈਠੇ ਹੋਏ ਨੇ, ਕਿਉਂਕਿ ਪਿਛਲੇ ਮੈਚ ਦੇ ਵਿੱਚ ਜਿਹੜਾ ਭਾਰਤੀ ਟੀਮ ਗੋਲਡ ਦੇ ਫਾਈਨਲ 'ਚ ਨਹੀਂ ਪਹੁੰਚ ਪਾਈ ਸੀ, ਲੇਕਿਨ ਬ੍ਰੌਂਜ਼ ਨੂੰ ਜਿੱਤ ਕੇ ਇੱਕ ਵਾਰ ਸਾਬਿਤ ਕਰਤਾ ਭਾਰਤੀ ਟੀਮ ਨੇ ਕਿ ਉਹ ਪਿੱਛੇ ਰਹਿਣ ਵਾਲੀ ਨਹੀਂ ਹੈ।
ਭੈਣ ਜੀ।
ਰਾਜਾ ਉਹ ਬਰਫੀ ਲਿਆ, ਪਲੇਟ ਹੈ ਨਹੀਂ ਘਰ ਕੋਈ ਵੀ।
ਤੇ ਹੁਣ ਇੰਡੀਆ ਟੀਮ ਨੂੰ ਲੈ ਕੇ ਮਾਤਾ ਕੀ ਕਹੋਗੇ?
ਇੰਡੀਆ ਦੀ ਟੀਮ ਨੂੰ।
ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ ਹੈ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਮਨਪ੍ਰੀਤ ਦੇ ਘਰ ਦੀਆਂ ਤਸਵੀਰਾਂ ਨੇ।
ਲਓ ਜੀ, ਥੋੜਾ ਥੋੜਾ ਜਿਹਾ ਲੈ ਲਓ ਜੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਨਪ੍ਰੀਤ ਦੇ ਘਰ ਦੀਆਂ ਨੇ, ਇੱਕ ਦੂਸਰੇ ਦਾ ਪੂਰੀ ਤਰ੍ਹਾਂ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ, ਕਿਉਂਕਿ ਬ੍ਰੌਂਜ਼ ਮੈਡਲ ਜਿਹੜਾ ਇਸ ਵਾਰ ਫੇਰ ਲਗਾਤਾਰ ਇੰਡੀਆ ਜਿੱਤ ਗਈ ਹੈ। ਪਿਛਲੇ ਟੋਕੀਓ ਓਲੰਪਿਕ 'ਚ ਵੀ ਬ੍ਰੌਂਜ਼ ਜਿੱਤ ਕੇ ਆਈ ਸੀ ਔਰ ਪੈਰਿਸ ਓਲੰਪਿਕ ਦੇ ਵਿੱਚ ਵੀ ਜਿਹੜਾ ਟੀਮ ਇੰਡੀਆ ਨੇ ਬ੍ਰੌਂਜ਼ ਮੈਡਲ ਜਿੱਤਿਆ ਹੈ। ਫਿਲਹਾਲ ਤੁਹਾਨੂੰ ਮੈਂ ਇਹ ਵੀ ਤਸਵੀਰਾਂ ਦਿਖਾ ਦਾਂ ਕਿ ਮਨਪ੍ਰੀਤ ਕਿਵੇਂ ਇਸ ਮੁਕਾਮ ਤੇ ਪਹੁੰਚੀ ਹੈ। ਦੇਖ ਸਕਦੇ ਹੋ ਪਿੱਛੇ ਟਰੋਫੀਆਂ ਨਾਲ ਸਜੀ ਹੋਈ ਹੈ ਅਲਮਾਰੀ। ਗੋਲਡ ਮੈਡਲ ਜਿਹੜਾ ਨਹੀਂ ਆ ਪਾਇਆ, ਲੇਕਿਨ ਬ੍ਰੌਂਜ਼ ਮੈਡਲ, ਹੋਰ ਮੈਡਲ ਜਿਹੜੇ ਨੇ ਉਹ ਇੱਥੇ ਨਜ਼ਰ ਲੱਗੇ ਨੇ ਔਰ ਉਹਨਾਂ ਦੀ ਹਾਕੀ ਵੀ ਇੱਥੇ ਲੱਗੀ ਹੋਈ ਹੈ। ਤਸਵੀਰਾਂ ਜਿਹੜੀਆਂ manpreet singh ਦੇ ਘਰ ਦੀਆਂ ਨੇ ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਜਿਹੜਾ ਪੂਰਾ ਖੁਸ਼ੀ ਦਾ ਮਾਹੌਲ, ਜਸ਼ਨ ਦਾ ਮਾਹੌਲ ਉਹਨਾਂ ਦੇ ਬਣਿਆ ਹੋਇਆ ਹੈ। ਘਰ ਦੀਆਂ ਤਸਵੀਰਾਂ ਵੀ ਦਿਖਾ ਦਈਏ ਕਿ ਪੂਰੇ ਤਰੀਕੇ ਨਾਲ ਲੋਕ ਜਿਹੜਾ ਇੱਥੇ ਪਹੁੰਚ ਰਹੇ ਨੇ ਔਰ ਮੂੰਹ ਮਿੱਠਾ ਕਰਾ ਰਹੇ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ punjab tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।